ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਇੱਕ ਤਾਂ ਕੱਟਾ ਤੇ ਦੋ ਵਹਿੜਾਂ ਤਾਜ਼ੀਆਂ ਸੂਈਆਂ ਨੇ ਤੇ ਇੱਕ ਅਵਸਰ ਬੱਸੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਕੁਲਦੀਪ ਸਿੰਘ ਜੀ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ, ਤਪਾ ਜੀ।
ਠੀਕ ਆ। ਜ਼ਿਲ੍ਹਾ ਕਿਹੜਾ ਪੈ ਗਿਆ? ਤਹਿਸੀਲ ਤਪਾ ਜੀ। ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਇਕੱਤੀ ਜੀ ਬਿਆਲੀ ਇੱਕ ਸੌ ਉੱਨੀ ਜੀ।
ਠੀਕ ਆ। ਠੀਕ ਆ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਉਹ ਨੇੜੇ ਨੇੜੇ ਪਿੰਡ ਕਿਹੜੇ ਰਹਿ ਜਾਂਦੇ ਆ?
ਨੇੜੇ ਇੱਧਰ ਦਾ ਤਪਾ ਰਹਿ ਗਿਆ ਜੀ ਚਾਰ ਕਿਲੋਮੀਟਰ ਤੇ, ਇੱਧਰ ਪੱਖੋਂ ਕੈਂਚੀਆਂ ਰਹਿ ਗਈਆਂ ਆਪਣੀਆਂ ਸੱਤ ਕਿਲੋਮੀਟਰ ਵਾਟਰ ਜੀ।
ਠੀਕ ਆ। ਠੀਕ ਆ ਬਾਈ। ਤੇ ਬਾਈ ਜਿਹੜੀ ਆਪਾਂ ਸਾਹਮਣੇ ਬੱਸੀ ਦੇਖ ਰਹੇ ਆ ਉਸਰ ਆ ਹਨਾ?
ਹਾਂਜੀ ਹਾਂਜੀ, ਅਫਸਰ ਆ ਜੀ।
ਠੀਕ ਆ। ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਸਵਾ ਦੋ ਸਾਲ ਦੀ ਹੋ ਗਈ ਜੀ।
ਸਵਾ ਦੋ ਸਾਲ ਦੀ ਉਮਰ ਹੋ ਗਈ ਇਹਦੀ ਤੇ ਟੀਕੇ ਦੇ ਬਿਲਕੁਲ ਜਮਾ ਕਾਬਲੀ ਆ ਹਨਾ।
ਹਾਂਜੀ ਹਾਂਜੀ ਹਾਂ
ਬਾਕੀ ਬਾਈ ਆਪਾਂ ਫੇਸ ਕੁਆਲਿਟੀ ਚੈੱਕ ਕਰਾ ਰਹੇ ਹਾਂ। ਬਾਈ ਫੇਸ ਕਰਾਈ ਇਧਰ ਨੂੰ ਖੋਲ ਲਾ, ਨਾਲੇ ਤੋੜ ਦਈਏ।
ਹਾਂਜੀ, ਥਣ ਥੁਣ ਬਹੁਤ ਚੰਗਾ ਜੀ ਬੱਚੀ ਆ।
ਹਾਂ ਬਾਈ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ ਬਾਈ। ਕੀ ਰਿਕਾਰਡ ਆ ਮਦਰ ਦਾ ਬਾਈ?
ਇਹਦੀ ਮਾਂ ਦਾ ਜੀ, ਇਹਦੀ ਮਾਂ ਦਾ ਜੀ ਸਤਾਈ ਤੇ ਅਠਾਈ ਤੇ ਦੁੱਧ ਸੰਨ ਦੇ ਵਿੱਚ ਦਿੱਤਾ ਉਹਨੇ।
ਹਾਂਜੀ ਬਾਈ, ਝੋਲੀ ਮੈਂ ਕਿਹਾ ਗੱਬਣਾ ਵਰਗੀ ਲਈ ਫਿਰਦੀ ਆ ਹਨਾ, ਬਹੁਤ ਸੋਹਣੀ ਝੋਲੀ ਆ ਗਈ ਬਾਈ।
ਹਾਂਜੀ ਹਾਂ ਹਾਂਜੀ ਹਾਂ ਹਾਂ
ਥਣ ਵੀ ਐ ਲੱਗਦਾ ਜਿਵੇਂ ਗੱਭਣੀ ਹੁੰਦੀ ਆ। ਤੇ ਬਾਈ ਕੱਦ ਬੈੱਡ ਤੇ ਨਰੋਈ ਨਿੱਗਰ ਚੈੱਕ ਕਰ ਲਓ, ਫੁੱਲ ਆ ਤੇ ਫੁੱਲ ਬਰੀਡ ਆ। ਬਾਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਮਦਰ ਦਾ ਚੰਗਾ ਦੱਸਿਆ। ਬਾਈ ਕਹਿੰਦਾ ਅਠਾਈ ਲੀਟਰ ਦੁੱਧ ਚਵਾਇਆ ਮਾਂ ਨੇ ਹਨਾ ਬਾਈ।
ਹਾਂਜੀ ਹਾਂ, ਅਠਾਈ ਲੀਟਰ ਜੀ ਜਮਾ ਪੂਰਾ ਫੁੱਲ ਜੀ।
ਲੈ ਬਾਈ ਫੇਸ ਚੈੱਕ ਕਰ ਲਓ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ, ਦੱਸਦੀ ਆ ਹਨਾ ਬਾਈ।
ਹਾਂਜੀ, ਜਮਾ ਮਾਂ ਵੀ ਇਹਦੇ ਤੇ ਸੀ ਜਮਾ ਉਹਦੀ।
ਹੂੰ ਠੀਕ ਆ ਬਾਈ। ਤੇ ਬਾਈ ਕਿਸੇ ਪੱਖ ਤੋਂ ਲਿੱਸੀ ਲਾਮੀ ਨਹੀਂ, ਸਰੀਰ ਨਾ ਗੁੰਦਮਾ ਪਿਆਗਾ ਤੇ ਪੂਰੀ ਉੱਚੀ ਲੰਮੀ ਆ, ਕੋਈ ਛੋਟੀ ਨਹੀਂ ਕਿ ਨਹੀਂ ਬਾਈ।
ਹਾਂਜੀ ਹਾਂਜੀ ਹਾਂ,
ਠੀਕ ਹੈ, ਮੈਂ ਕਹਿੰਦਾ ਜਮਾ ਕਾਬਲੀ ਆ ਹਨਾ।
ਜਮਾ ਤਿਆਰ ਆ ਜੀ, ਭਾਵੇਂ ਦੀ ਅੱਜ ਭਰਾ ਦੇ ਕੋਈ।
ਹੂੰ ਭਾਵੇਂ ਕੋਈ ਬਾਈ ਅੱਜ ਭਰਾ ਦੇ। ਤੁਸੀਂ ਬਿਊਟੀ ਚੈੱਕ ਕਰ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋ, ਸੁਨੱਖ ਪੁਣਾ ਨਾ ਬੱਸੀ ਚਾਈਨਾ ਹੈਗਾ।
ਹਾਂਜੀ,
ਮੈਂ ਕਹਿੰਦਾ ਬਾਈ ਜਦੋਂ ਤਿਆਰ ਹੋ ਗਈ ਲੱਖਾਂ ਨੂੰ ਮੂੰਹ ਮਾਰੂ ਹਨਾ।
ਸਵਾ ਲੱਖ ਦੀ ਤਾਂ ਉਹ ਬੰਦਾ ਕਾਰਮ ਦਾ ਸੀ ਜਮਾ ਜੀ ਤੋਂ ਲੈਤੀ ਆਪਾਂ ਤਾਂ ਸਵਾ ਲੱਖ ਦੀ ਤਾਂ ਉਹ ਕਹਿੰਦਾ ਮੈਨੂੰ ਦੇ ਦੇ, ਕਹਿੰਦਾ ਮੈਨੂੰ ਤਾਂ ਲੋੜ ਪੈਗੀ ਤਾਂ ਦਿੱਤੀ ਹੈ, ਕਹਿੰਦਾ ਨਹੀਂ ਦੇਣ ਵਾਲੀ ਨਹੀਂ ਸੀ।
ਠੀਕ ਆ। ਹੂੰ ਸਹੀ ਗੱਲ ਆ ਬਾਈ।
ਹਾਂ, ਉਹ ਬੰਦੇ ਨੇ ਤਾਂ ਤਾਂ ਦਿੱਤੀ ਆ।
ਠੀਕ ਆ ਬਾਈ। ਤੇ ਬਾਈ ਆਪਾਂ ਚੈੱਕ ਕਰਾ ਰਹੇ, ਬਹੁਤ ਸੋਹਣਾ ਥਣ ਆ, ਦੁਬਾਰੇ ਫੇਰ ਚੈੱਕ ਕਰਾ ਰਹੇ। ਊਂ ਆ ਬਾਈ।
ਹਾਂਜੀ ਹਾਂ, ਜਿਵੇਂ ਮਰਜੀ ਜਮਾਂ ਭਾਵੇਂ ਦੀ ਥੱਲੇ ਲੰਘ ਜਾਣ ਜਵਾਕ।
ਠੀਕ ਆ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਜਿਹਾ ਦੇਣ ਲੈਣ?
ਮੁੱਲ ਦੇਣ ਲੈਣ ਜੀ ਊਂ ਤਾਂ ਮੁੱਲ ਪੈਂਤੀ ਆ, ਬੱਤੀ ਦੀ ਹਾਂ ਨਾ ਹੀ ਹੋਊ ਜੀ।
ਠੀਕ ਆ ਬਾਈ।
ਹਾਂਜੀ
ਮੁੱਲ ਹੈਗਾ ਬਾਈ ਕਹਿੰਦਾ ਪੈਂਤੀ ਹਜ਼ਾਰ ਰੁਪਿਆ, ਬੱਤੀ ਹਜ਼ਾਰ ਰੁਪਿਆ ਹਾਂ ਨਾ ਹੀ ਆ।
ਹਾਂਜੀ ਹਾਂ,
ਤੇ ਮੌਕੇ ਤੇ ਮਾਨਤਾਨ ਹੋ ਜੀ ਥੋੜਾ ਕਣਾ।
ਬਸ ਛੋਟਾ ਕਰਕੇ ਕਰ ਦਾਂਗੇ ਜੀ।
ਠੀਕ ਆ ਬਾਈ।
ਹਾਂ
ਬਾਈ ਕਹਿੰਦਾ ਸੋਡਾ ਕਰਕੇ ਮਾਨਤਾਨ ਜ਼ਰੂਰ ਕਰ ਦਿਆਂਗੇ। ਅੱਗੇ ਬਾਈ ਦੋ ਨੰਬਰ ਤੇ।
ਹਾਂਜੀ,
ਇਹਦੀ ਕੀ ਡਿਟੇਲ ਆ ਬਾਈ, ਕਿਹੜਾ ਸੂਆ ਸੂਈ ਆ,
ਇਹ ਜਰਸੀ ਹੈ ਜੀ, ਦੂਜਾ ਸੂਆ ਬਹਿੜਾ।
ਕਦੋਂ ਸੂਈ ਆ ਵੀਰੇ?
ਸੂਈ ਨੂੰ ਇਹਨੂੰ ਹੋ ਗਏ ਪੰਦਰਾਂ ਦਿਨ ਜੀ।
ਠੀਕ ਆ, ਪੰਜਾਬ ਵਾਲੀ ਆ ਗਈ ਹੈ ਨਾ।
ਪੰਜਾਬ ਵਾਲੀ ਜੀ, ਬੋਦੀ ਬਾਦੀ ਬਹੁਤ ਹੈ ਜੀ।
ਤੇ ਬੱਚਾ ਕੀ ਦਿੱਤਾ ਬਾਈ? ਬੱਚਾ ਕੀ ਆ ਬਾਈ?
ਬੱਚਾ ਜੀ ਮਗਰ ਤਾਂ।
ਬੱਚਾ ਵੱਸਾ ਦਿੱਤਾ, ਬੱਚਾ ਚੰਗੇ ਪਾਉਂਦੀ ਆ ਹਨਾ।
ਹਾਂ ਬੱਚਾ, ਹਾਂ ਦੂਜਾ ਜੀ, ਅਜੇ ਐਰ ਸ਼ਹਿਰ ਜਿਹਾ ਬੱਚਾ।
ਹੂੰ, ਐ ਸ਼ਹਿਰ ਦਾ ਦਿੱਤਾ ਬੱਚਾ ਹਨਾ।
ਹਾਂ
ਤੇ ਫੇਸ ਕੁਆਲਿਟੀ ਬਾਈ ਚੈੱਕ ਕਰ ਲਓ, ਫੁੱਲ ਬਰੀਡ ਆ ਹਨਾ ਬਾਈ।
ਹਾਂਜੀ ਹਾਂ
ਲੈ ਬਾਈ ਟੋਆ ਟਾ ਨਾ ਫੁੱਲ ਚੰਗਾ ਤੇ ਫੁੱਲ ਬੋਦੀ ਆ, ਛੋਟਾ ਛੋਟਾ ਕੰਨ ਆ। ਅੱਡਰ ਦੀ ਕੁਆਲਿਟੀ ਆਪਾਂ ਚੈੱਕ ਕਰਾ ਦੇਣਾ, ਬਹੁਤ ਸੋਹਣਾ ਅੱਡਰ ਕਰਮ ਵਾਲੀ ਨੇ ਤਿਆਰ ਕਰਿਆ, ਫਾੜੀ ਵਾਲਾ ਲਿਆ ਵਾ ਬਾਈ ਹਨਾ।
ਹਾਂਜੀ ਹਾਂ।
ਤੇ ਖੁੱਚਾਂ ਤੋਂ ਬਾਈ ਤਾਹਾਂਗਾ, ਕੱਲਾ ਕੱਲਾ ਥਣ ਆ, ਨਿਖੜਵਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ।
ਠੰਡੀ ਸੀਲ ਬਹੁਤ ਹੈ ਜੀ, ਨਿਆਣਾ ਵੀ ਨਾ ਪਾਓ ਭਾਵਾਂ ਦੀ, ਬਿਨਾਂ ਨਿਆਣੇ ਤੋਂ ਹੀ ਚੋਨੇ ਆ ਜਮਾ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ। ਠੀਕ ਆ, ਤੇ ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਖੋਲ ਕੇ ਬਾਈ। ਬਰੀਡ ਤੇ ਕੱਦ ਪੱਖੋਂ ਦਾ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਕਿ ਨਹੀਂ ਬਾਈ।
ਹੈ ਹੀ ਨਹੀਂ ਜੀ ਜਮਾ, ਕਿਸੇ ਪਾਸੋਂ ਘਾਟ ਨਹੀਂ ਜਮਾ, ਕਿਸੇ ਪਾਸੋਂ ਵੀ।
ਹੂੰ, ਆਪੇ ਦੱਸਦੀ ਆ। ਹੂੰ, ਕਿਸੇ ਪਾਸਿਓਂ ਘਾਟ ਨਹੀਂ ਬਾਈ।
ਹਾਂ
ਹੁਣ ਕਿੰਨਾ ਦੁੱਧ ਇਸ ਟਾਈਮ ਰੈਡੀ ਆ ਕੰਡੇ ਵਾਲਾ?
ਇਸ ਟਾਈਮ ਜੀ ਹੁਣ ਇਹਦੇ ਥੱਲੇ ਤੇਰਾਂ ਲੀਟਰ ਦੁੱਧ ਆ
ਤੇਰਾਂ ਲੀਟਰ ਕੰਡੇ ਵਾਲਾ ਜਮਾ ਤਿਆਰ ਆ।
ਜਮਾ, ਦੋ ਡੰਗ ਚੋਕੇ ਲੈ ਕੇ ਜਾਵੇ ਜੀ ਅਗਲਾ।
ਠੀਕ ਆ, ਬਾਕੀ ਦੁੱਧ ਹੋਰ ਵੀ ਕਰ ਸਕਦੀ ਆ ਹਨਾ, ਹਜੇ ਦਿਨ ਵੀ ਬਾਈ ਥੋੜੇ ਹੋ।
ਹਾਂ ਕਰੂ ਜੀ, ਉਹ ਬੰਦਿਆਂ ਦੀ ਇੰਨੀ ਸੇਵਾ ਹੀ ਨਹੀਂ ਸੀ ਤੋਂ ਲਿਆਂਦੀ ਆਪਾਂ, ਕਰੂਗੀ ਜਮਾ ਲਾਜ਼ਮੀ।
ਹੂੰ, ਠੀਕ ਆ ਬਾਈ।
ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ ਜੀ।
ਲੈ ਬਾਈ ਕੋਨੀ ਚੈੱਕ ਕਰ ਲਓ ਕਿੰਨੀ ਆ, ਕੋਈ ਚੱਕਰ ਹੀ ਨਹੀਂ।
ਹਾਂ
ਮੈਂ ਕਹਿਣਾ ਚਾਹੇ ਵਿਹੜੇ 'ਚ ਖੜਾ ਕੇ ਚੋਲਾ ਹਨਾ, ਕੋਈ ਚੱਕਰ ਹੀ ਨਹੀਂਗਾ।
ਹਾਂ ਜੀ ਹਾਂ, ਜਿਵੇਂ ਇੱਥੇ ਮਾਰ ਲਾ ਧਾਰਾਂ, ਪੈਰ ਵੀ ਨਹੀਂ ਹਿਲਾਉਂਦੀ ਜਮਾ।
ਹੂੰ, ਠੀਕ ਆ ਬਾਈ। ਤੇ ਮੇਨ ਗੱਲ ਨਾ ਬਾਈ, ਅੱਡਰ ਫਾੜੀ ਵਾਲਾ ਲੇਵਾਗਾ, ਬਹੁਤ ਸੋਹਣਾ ਲੇਵਾਗਾ, ਕਿਸੇ ਪੱਖ ਤੋਂ ਨਾ ਤਾਂ ਬੈਡ ਲਿੱਸੀ ਲਾਵੀਂ ਆ।
ਹਾਂਜੀ
ਤੇ ਥਣ ਵੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗਾ ਥਣ ਲੱਗਾ ਵਾ। ਚਵਾਈ ਚਵੂਈ ਬਾਈ ਕਿਵੇਂ?
ਚਵਾਈ ਜਮਾ ਕੋਈ ਕਿਆ ਬਾਤ ਨਹੀਂ ਹੈ ਜੀ।
ਲੈ ਬਾਈ ਨਾੜਾਂ ਨੂੜਾਂ ਚੈੱਕ ਕਰ ਲਓ, ਲੇਵਾ ਗੁੰਦਿਆ ਪਿਆ ਨਾੜਾਂ। ਕੀ ਮੁੱਲ ਆ ਬਾਈ ਫਿਰ ਜਾਇਜ਼?
ਮੁੱਲ ਇਹਦਾ ਜੀ, ਮੁੱਲ ਇਹਦਾ ਛਿਆਲੀ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਦੀ ਹਾਂ ਨਾ ਜੀ। ਮੁੱਲ ਆਪਾਂ ਉਨੇ ਕੀ ਪਾਵਾਂਗੇ ਜਿੰਨਾ ਕੁ ਚੱਲ ਜੇ ਜੀ ਗੱਡੀ।
ਠੀਕ ਆ ਬਾਈ,
ਐਵੇਂ ਹੁਣ ਪੰਜਾਹ ਸੱਠ ਪਾਈ ਚਲੋ, ਉਹਦਾ ਫਾਇਦਾ ਕੋਈ ਨਹੀਂ।
ਸਹੀ ਗੱਲ ਆ ਬਾਈ, ਇਹ ਤਾਂ ਜਾਇਜ਼ ਗੱਲ ਆ।
ਹਾਂ ਮੁੱਲ ਭਾਵਾਂ ਦੀ ਹੁਣ ਅਗਲਾ ਪੰਜਾਹ ਹੀ ਕਰਾ ਲੇ।
ਬਾਈ ਕਹਿੰਦਾ ਮਤਲਬ ਛਿਆਲੀ ਹਜ਼ਾਰ ਦੀ ਵੀਰੇ।
ਹਾਂਜੀ
ਬਾਈ ਕਹਿੰਦਾ ਮੁੱਲ ਕਰਾਉਣ ਨੂੰ ਬਾਈ ਪੰਜਾਹ ਨਹੀਂ ਕਰਿਆ, ਕੋਈ ਪਚਵੰਜਾ ਨਹੀਂ ਕਰਿਆ, ਤੇ ਆਪਾਂ ਛਿਆਲੀ ਹਜ਼ਾਰ ਦੀ ਬੈੜ ਦੇ ਦਾਂਗੇ ਬਾਈ। ਮੁੱਲ ਵੀ ਖੈਰ ਜਾਇਜ਼ ਆ ਤੇ ਬੈੜ ਵੀ ਬਹੁਤ ਆ ਉਸ ਹਿਸਾਬ ਨਾਲ ਚੰਗੀ ਆ ਗਈ।
ਹਾਂਜੀ ਹਾਂ
ਦੁੱਧ ਵੀ ਬਾਈ ਮੱਝਾਂ ਵਰਗਾ ਹੋਊ ਨਾ।
ਮੈਂ ਜਮਾ ਜੀ, ਇਹਨਾਂ ਦੀ ਫੈਂਟ ਵੱਧ ਗਈ ਜਿੱਦਾਂ ਦੀ ਆਈ ਹੈ ਸਾਡੀ।
ਹੂੰ, ਠੀਕ ਆ, ਵੀਰ ਲਾ ਕੇ ਪਾਉਂਦੇ ਹੋਵੋਗੇ ਨਾ।
ਹਾਂ ਉਹ ਬਾਹਰੇ ਖੜੀਆਂ ਗਾਈਆਂ, ਸਾਡਾ ਤਾਂ ਇਕੱਠਾ ਹੀ ਜਾਂਦਾ ਦੁੱਧ ਤਾਂ, ਉਹ ਫੈਂਟ ਵੱਧ ਗਈ ਉਹਦੇ ਦੀ।
ਹੂੰ, ਠੀਕ ਆ ਬਾਈ।
ਹਾਂਜੀ
ਅੱਗੇ ਬਾਈ ਤਿੰਨ ਨੰਬਰ ਤੇ ਇਹ ਕਿਹੜਾ ਸੂਆ ਸੂਈ?
ਇਹ ਤੀਜਾ ਸੂਆ ਜੀ,
ਇਹ ਕਦੋਂ ਸੂਈ ਆ ਵੀਰੇ?
ਇਹਨੂੰ ਵੀ ਪੰਦਰਾਂ ਕੁ ਦਿਨ ਹੀ ਹੋਏ ਜੀ, ਇਹਨੂੰ ਪੰਦਰਾਂ ਤੋਂ ਮੰਨ ਚੌਦਾਂ ਦਿਨ ਹੀ ਹੋਏ ਹੋਣਗੇ ਬਸ, ਇੱਥੇ ਮੰਨ ਲਾ ਆਪਾਂ ਪੰਦਰਾਂ ਦਾ।
ਹੂੰ, ਤੇ ਬੱਚਾ ਇਹਦੇ ਮਗਰ ਬਾਈ ਕੀ ਆ?
ਇਹਦੇ ਮਗਰ ਵੀ ਬੱਚਾ ਜੀ।
ਠੀਕ ਆ, ਬੱਚਾ ਇਹਦੇ, ਬੱਚਾ ਇਹਦੇ ਮਗਰ ਵੀ ਬੱਚਾ ਹੈਗਾ।
ਹਾਂ ਹਾਂਜੀ ਹਾਂ, ਬੜੀ ਠੰਡੀ ਸੀਲ ਆਈ ਜਮਾ,
ਲੈ ਬਾਈ ਥੋੜਾ ਜਿਹਾ ਮੇਰੇ ਕੈਮਰੇ ਜ਼ਰੂਰ ਜਗ ਸਕਦੀ ਆ, ਪਰ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਫਿਟਿੰਗ ਵਾਲਾ ਲੇਵਾ ਬਹੁਤ ਸੋਹਣਾ ਲੇਵਾ ਤਿਆਰ ਕਰਿਆ ਵਾ ਹੈਗਾ।
ਜਿਵੇਂ ਮਰਜ਼ੀ ਜੀ। ਨਹੀਂ ਬਹਿ ਜਾ ਜੀ, ਪੂਰਾ ਵਾਸਤਾ ਕੋਈ ਨਹੀਂ, ਚਵਾਈ ਬੜੀ ਮੋਟੀ ਮੋਟੀ ਹੈ, ਲੈ ਨਜਾਇਜ਼ ਜ਼ਿਆਦੇ।
ਠੀਕ ਆ ਬਾਈ। ਲੈ ਬਾਈ ਥੋੜਾ ਜਿਹਾ ਕੈਮਰੇ ਤੇ ਜ਼ਰੂਰ ਚੱਕਦੀ ਆ ਬਾਈ।
ਹਾਂ ਮਾੜਾ ਮੋਟਾ ਕਰ ਜੇ ਜੀ ਬੱਚਾ।
ਲੈ ਬਾਈ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਆ, ਗੁਲਾਬੀ ਗੁਲਾਬੀ ਥਣ ਆ। ਧਾਰ ਕਿਵੇਂ ਆ ਬਾਈ? ਪੋਲੀ ਹੋਊ ਨਾ ਬਹੁਤ।
ਧਾਰ ਜਮਾ ਪੋਲੀ ਜੀ, ਮੋਟੀ ਮੋਟੀ ਆ ਧਾਰ ਵੀ।
ਖੋਲ ਲਿਆ ਬਾਈ, ਤੋੜ ਦੇ ਇਹਨੂੰ। ਠੀਕ ਆ ਬਾਈ, ਖੋਲ ਦੇ ਤੋਰ ਕੇ। ਬਾਕੀ ਬਾਈ ਕੱਦ ਵੱਡ ਵਾਲੀ ਬੈੜ ਆ ਗਈ, ਹੁਣ ਇਹ ਤਾਂ ਇਸ ਮਤਲਬ ਮਤਲਬ ਟਾਈਮ ਮਤਲਬ ਕਿੰਨਾ ਕੁ ਦੁੱਧ ਕੰਡੇ ਵਾਲਾ ਤਿਆਰ ਆ ਬਾਈ? ਸਹੀ।
ਹੁਣ ਇਹਦੇ ਥੱਲੇ ਅਠਾਰਾਂ ਲੀਟਰ ਜਮਾ ਮਿਣ ਕੇ ਦੇਵਾਂਗੇ ਜੀ ਆਪਾਂ, ਭਾਵਾਂ ਦੀ ਤਿੰਨ ਡੰਗ ਚੋਲੇ ਅਗਲਾ, ਆਪਾਂ ਨੂੰ ਦੋ ਡੰਗ ਦਾ ਵੀ ਛੱਡ।
ਠੀਕ ਆ, ਭਾਵੇਂ ਕੋਈ ਦੋ ਟਾਈਮ ਤਸੱਲੀ। ਹੂੰ, ਠੀਕ ਆ ਬਾਈ, ਭਾਵੇਂ ਬਾਈ ਕਹਿੰਦਾ ਅਗਲਾ ਤਿੰਨ ਡੰਗ ਚੋਲੇ ਚਾਹੇ ਚਾਰ ਡੰਗ ਚੋਲੇ, ਆਪਦੀ ਤਸੱਲੀ ਕਰ ਲੈ ਬਾਈ।
ਹਾਂ
ਅਠਾਰਾਂ ਲੀਟਰ ਦੁੱਧ ਇਸ ਟਾਈਮ ਤਿਆਰ ਆ।
ਹਾਂ,
ਹੋਰ ਠੀਕ ਆ, ਸੂਆ ਤੀਜਾ ਬਾਈ, ਦੁੱਧ ਵਧਣ ਦੀ ਉਮੀਦ ਹੋਰ ਹੋਊ ਵੀਰੇ?
ਸੂਆ ਤੀਜਾ ਜੀ। ਹਾਂਜੀ, ਹੋ ਸਕਦੀ ਹੈ ਜੀ। ਹਾਂ,
ਠੀਕ ਆ ਵੀਰੇ। ਨਹੀਂ ਬਾਈ, ਅਠਾਰਾਂ ਲੀਟਰ ਦਾ ਕੰਡੇ ਵਾਲਾ ਜਮਾ ਨੈਟ ਤਿਆਰ ਹੈਗਾ। ਕੀ ਮੁੱਲ ਆ ਬਾਈ ਫਿਰ ਜਾਇਜ਼ ਜਾਂ ਦੇਣ ਲੈਣ ਦਾ?
ਮੁੱਲ ਇਹਦਾ ਛਪੰਜਾ ਹਜ਼ਾਰ ਆ ਜੀ,
ਲੈ ਬਾਈ ਜਮਾ ਜਾਇਜ਼ ਮੁੱਲ ਆ ਬਾਈ।
ਕਰਾਉਣ ਨੂੰ ਸੱਠ ਕਰਾ ਲਾ ਇਹਦਾ ਵੀ।
ਹੂੰ,
ਦੇਖ ਆਪਾਂ ਬਸ ਮੁੱਲ ਹੀ ਉਹਨੇ ਉਹਨੇ ਕਰਿਆ, ਕੋਈ ਵੀ ਉਹ ਨਹੀਂ ਕਰਿਆ।
ਠੀਕ ਆ ਬਾਈ,
ਹਾਂ, ਕੋਈ ਮੁੱਲਾਂ 'ਚ ਨਹੀਂ ਪਏ ਬਾਹਲਾ।
ਠੀਕ ਆ ਬਾਈ। ਬਾਈ ਕਹਿੰਦਾ ਹੂੰ
ਕਿਉਂ ਐਵੇਂ ਆਇਆ ਵੀਡੀਓ ਤੇ ਫਿਰ ਨਾ ਹੀ ਮੁੱਲ ਦਾ ਫਿਰ ਲੋਟ ਆਉਂਦਾ, ਉਹਨਾਂ ਉਹਨਾਂ ਸਾਮਾ ਸੱਟਾ ਜਾਂ ਚਲ ਉਧਰ ਉਧਰ ਹੀ ਮਾੜਾ ਮੋਟਾ ਹੋ ਜਾਂਦਾ।
ਸਹੀ ਗੱਲ ਆ ਬਾਈ।
ਹਾਂ ਜੀ,
ਥਣ ਬਈ ਆਪਾਂ ਇੱਕ ਵਾਰੀ ਹੋਰ ਚੈੱਕ ਕਰਾ ਦਿੰਦੇ ਆ। ਬਹੁਤ ਸੋਹਣਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ, ਕੱਲਾ ਕੱਲਾ ਥਣ, ਨਿਖੜਵਾ ਥਣ, ਨਾੜਾਂ ਨੂੜਾਂ ਵੀ ਅੱਡਰ ਤੇ ਬਰੀਕੀ ਚ। ਤੇ ਅੱਗੇ ਬਾਈ ਲਾਸਟ ਤੇ ਚਾਰ ਨੰਬਰ ਤੇ ਕੱਟਾ ਗਿਆ ਬਾਈ।
ਕੱਟਾ ਜੀ।
ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਉਮਰ ਜੀ ਗਿਆਰਾਂ ਬਾਰਾਂ ਕੁ ਮਹੀਨਿਆਂ ਦੀ ਉਮਰ ਆ।
ਠੀਕ ਆ।
ਹਾਂ,
ਤੇ ਕਿਹੜੇ ਰਿਕਾਰਡ ਰਿਕੂਡ ਦਾ ਕੁਝ ਪਤਾ ਹੋਵੇ ਇਹਦੇ ਬਾਰੇ?
ਇਹ ਧੰਨੇ ਸਾਹਮ ਦਾ ਜੀ,
ਧੰਨੇ ਸਾਣ ਦਾਗਾ ਤੇ।
ਸਰਕਾਰੀ ਸੀਮਨ ਰਿਹਾ ਇਹਦਾ ਇੱਥੇ ਆਪਣੇ ਜਗਰਾਮੀ।
ਠੀਕ ਆ ਬਾਈ।
ਹਾਂ,
ਤੇ ਕਿੰਨਾ ਕੁ ਰਿਕਾਰਡ ਆ ਮਦਰ ਦਾ ਮਤਲਬ ਕਿ?
ਇਹਦੀ ਮਾਂ ਦਾ ਜੀ ਬਾਈ ਲੀਟਰ ਦੁੱਧ ਚੋਂਦੇ ਰਹੇ ਜੀ।
ਹਾਂਜੀ, ਠੀਕ ਆ। ਊਂ ਠੰਡਾ ਸੀਲ ਮਤਲਬ ਪੂਰਾ ਗਾ?
ਹਾਂ ਜੀ ਹਾਂ, ਜਿਵੇਂ ਮਰਜ਼ੀ ਜੀ।
ਠੀਕ ਆ ਬਾਈ। ਨਾੜਾਂ ਨੂੜਾਂ ਦਾ ਚੈੱਕ ਕਰ ਲਓ।
ਆਹ ਥੱਲੇ ਨੇੜੇ ਨੂੜੇ ਜਮਾ ਕੋਈ ਊਂ ਥੱਲੇ ਥੱਲੇ ਸਭ ਕੋ ਕਾਸੇ ਦਾ ਜਮਾ ਪਲੇਅਰ ਆ ਕੱਟਾ ਪੂਰਾ, ਕੋਈ ਐ ਨਹੀਂ ਜੀ।
ਹੂੰ, ਨਾੜਾਂ ਨੂੜਾਂ ਦਾ ਹੂੰ ਬਹੁਤ ਜਮਾ ਓਕੇ ਆ ਬਾਈ, ਸਾਫ ਆ। ਠੀਕ ਆ ਬਾਈ, ਖੋਲ ਲੈ ਬਾਈ ਮਾੜਾ ਜਿਹਾ, ਤੋਰ ਦੇ ਨੂੰ ਵੀ ਖੋਲ ਕੇ। ਉਮਰ ਦੇ ਹਿਸਾਬ ਨਾਲ ਕੱਦ ਬਹੁਤ ਆ ਬਾਈ, ਹਨਾ?
ਹਾਂ ਜੀ ਹਾਂ, ਹਜੇ ਤਾਂ ਜਮਾ ਕੱਚਾ ਕੱਟਾ ਹੀ ਆ ਜੀ।
ਹੂੰ, ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਬਰੀਡ ਦੱਸਦੀ ਆ ਹਨਾ ਵੀ ਬਾਕੀ ਹੈਗੀ ਆ।
ਹਾਂ ਜੀ ਹਾਂ, ਪੁੜੇ ਪਾੜੇ ਦਾ, ਪਿੱਠ ਪੁੜੇ ਦਾ ਕੱਟਾ।
ਹੂੰ, ਸਹੀ ਗੱਲ ਆ, ਚੰਗਾ ਗਾ ਬਾਈ ਪੂਰਾ। ਥੋੜੀ ਸਮਾਈ ਹੋਰ ਚੰਗੀ ਤਰ੍ਹਾਂ ਵੀ ਹੋ ਗਈ ਨਾ, ਬਾਕੀ ਹੁਣ ਵੀ ਸਮਾਈ ਚ ਹੀ ਆ।
ਹਾਂ ਜੀ ਹਾਂ, ਹੋਰ ਹੀ ਕੁਝ ਬਣ ਜੂ ਇਹਦਾ ਜੀ।
ਹੂੰ, ਹੋਰ ਹੀ ਕੁਛ ਬਣ ਜਾਣਾ। ਪਿੱਠ ਪੂੜਾ ਚੈੱਕ ਕਰ ਲਓ ਬਾਈ, ਬਹੁਤ ਉੱਚਾ ਹੈਗਾ। ਬਾਕੀ ਫੇਸ ਕੁਆਲਿਟੀ ਚੰਗੀ ਆ, ਸਿੰਗ ਵੀ ਨੇੜੇ ਮੋੜਦਾ ਜਾਂਦਾ ਹਨਾ ਬਾਈ।
ਹਾਂ ਜੀ ਹਾਂ,
ਲੈ ਚੱਲ ਭਰਾ, ਕੋਈ ਗੱਲ।
ਇਹ ਮੂਰੀ ਦੇ ਔੜ ਕਰਦਾ ਨਾ, ਇਹ ਅਸੀਂ ਰੱਸਾ ਮੂਰੀ 'ਚ ਪਾਇਆ ਨਹੀਂ ਇਹਦੇ।
ਹਾਂ ਠੀਕ ਆ ਬਾਈ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼?
ਇਹਦਾ ਮੁੱਲ ਜੀ, ਇਹਦਾ ਮੁੱਲ ਬੱਤੀ ਹਜ਼ਾਰ ਰੁਪਈਆ ਜੀ।
ਹੂੰ, ਠੀਕ ਆ ਬਾਈ, ਬੱਤੀ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਥੋੜਾ ਘਣਾ।
ਹਾਂਜੀ, ਥੋੜਾ ਘਣਾ ਹੋ ਜਾਊਗਾ ਜੀ ਚੱਲ ਉਹਦੇ 'ਚ।
ਠੀਕ ਆ ਬਾਈ। ਬਾਕੀ ਬਾਈ ਉਮਰ ਦੇ ਹਿਸਾਬ ਨਾਲ ਕੱਦ ਬੈੱਡ ਚੈੱਕ ਕਰ ਲਓ, ਫੁੱਲ ਆਗਾ, ਤੇ ਪਿੱਛੇ ਤੋਂ ਵੀ ਚੈੱਕ ਕਰ ਲਓ, ਬਹੁਤ ਚੌੜਾ ਗਾ ਕਿ ਨਹੀਂ ਬਾਈ?
ਹਾਂ, ਆਇਆ ਪੁੜਾ ਪੜਾ ਜੀ ਬੜਾ ਚੰਗਾ ਕੱਟੇ ਦਾ ਜੀ।
ਹੂੰ, ਸਹੀ ਗੱਲ ਆ ਬਾਈ। ਬਾਕੀ ਮਦਰ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ ਕਿ ਨਾ ਬਾਈ ਲੀਟਰ ਦਾ ਰਿਕਾਰਡ ਸੀ।
ਹੂੰ, ਹਾਂ ਜੀ ਹਾਂ।
ਠੀਕ ਆ ਬਾਈ। ਤੇ ਨਗ ਸੀਗੇ ਬਾਈ ਬਾਈ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।